ਅਸਲਾਮ ਵਾਲੇਕੁਮ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਤੁਹਾਡੇ ਵਾਸਤੇ ਅਸੀਂ ਇੱਕ ਪੰਜਾਬੀ ਫਨੀ ਸੀਆਈਡੀ ਲੈ ਕੇ ਆਏ ਹਾਂ, ਜੋ ਕਿ ਸੀਆਈਡੀ ਇੱਕ, ਹਾਂਜੀ, ਕਿਉਂਕਿ ਮਤਲਬ ਸੀਆਈਡੀ ਇੱਕ ਫੋਰਸ ਹੁੰਦੀ, ਜਿਵੇਂ ਡਰਾਮਾ ਬੜਾ ਮਸ਼ਹੂਰ ਚੱਲਿਆ ਵਾ, ਲੇਕਿਨ ਇਹ ਸੀਆਈਡੀ ਜਿਹੜੀ ਹੋਣੀ ਹੈ ਫਨ ਦੇ ਉੱਤੇ ਹੋਏਗੀ।
C I D. ਇਹ ਪੰਜਾਬੀ ਸੀਆਈਡੀ।
ਹਾਂ, ਫੌਜ, ਹਾਂ, ਪੰਜਾਬੀ ਸੀਆਈਡੀ ਔਰ ਫਨੀ ਫਨੀ ਸੀਆਈਡੀ। ਫਿਰ ਤੇ ਆਪਾਂ ਕਰਦੇ ਹਾਂ ਫਿਰ ਸ਼ੁਰੂ ਇਹ ਵੀਡੀਓ ਤੇ ਫਿਰ ਦੇਖਦੇ ਹਾਂ ਫਨ ਸੀਆਈਡੀ ਕਿਵੇਂ, ਫਨੀ ਸੀਆਈਡੀ ਕਿਵੇਂ।
ਭਾਈ ਵੀ ਪਹਿਲੋਂ ਕਰੋ।
ਸੀਆਈਡੀ।
ਫਨੀ
ਸੋਚ ਰਹੀ।
ਬੇਬੇ, ਕਿੰਨਾ ਟਾਈਮ ਹੋ ਗਿਆ, ਆਪਣੇ ਕੋਲੇ ਕੋਈ ਕੇਸ ਨਹੀਂ ਆਇਆ।
ਅੱਗੇ ਤਾਂ ਕੋਈ ਕੇਸ ਵੀ ਆ ਜਾਂਦਾ ਸੀ, ਹੁਣ ਕੋਈ ਕੇਸ ਵੀ ਨਹੀਂ ਆਉਂਦਾ, ਕੋਈ ਚਾਰ ਪੈਸੇ ਬਣ ਜਾਂਦੇ ਸੀ। ਮੈਨੂੰ ਤਾਂ ਆਪ ਬਹੁਤ ਟਾਈਮ ਹੋ ਗਿਆ ਖੱਖੜੀਆਂ ਖਾਦੇ ਨੂੰ।
ਆ ਬੇਬੇ, ਸੱਚੀ ਗੱਲ ਆ, ਮੈਂ ਤੇ ਆਪ ਚੰਡੀਗੜ੍ਹ ਜਾਣ ਤੋਂ
ਖੱਖੜੀਆਂ ਕੀ ਹੁੰਦੀਆਂ?
ਖੱਖਰ ਉਹ ਪੂਣ, ਉਹ ਜਿਹੜੇ ਪੀਲੇ ਜਾਂ ਪੂਣ ਜਦੋਂ ਉਹਨੂੰ ਕਹਿੰਦੇ, ਕਿਹਨੂੰ ਕਹਿੰਦੇ?
ਖੱਖੜੀਆਂ ਹੁੰਦੀਆਂ ਨੇ, ਉਹ ਇੱਕ ਸਾਰੀ ਲੰਬੀ ਹੁੰਦੀ ਹੈ, ਵਾਲ ਦੇ ਨਾਲ ਲੱਗੀ ਹੁੰਦੀ ਹੈ।
ਅੱਛਾ।
ਖਰਬੂਜ਼ੇ ਟਾਈਪ ਦਾ।
ਅੱਛਾ ਜੀ।
ਉਹਨੂੰ ਆਂਹਦੇ ਨੇ ਖੱਖੜੀ।
ਉਹ ਜਿਹੜੀ ਖਾਂਦੇ ਸੀ?
ਹਾਂਜੀ।
ਖਰਬੂਜ਼ਾ ਖੱਟਾ ਖੱਟਾ ਜਿਹਾ ਹੁੰਦਾ।
ਹਾਂ, ਖੱਟਾ ਖੱਟਾ ਹੁੰਦਾ।
ਅੱਛਾ ਅੱਛਾ।
ਅਸੀਂ ਇਹਦੇ ਫੋਟ ਆਉਂਦੇ ਹਾਂ।
ਅੱਛਾ।
ਉਹ ਖੱਖੜੀ ਆਂਦੇ।
ਸਹੀ ਸਹੀ।
ਬੈਠਾ ਵਾਂ, ਅੱਗੇ ਕੋਈ ਕੇਸ ਆ ਜਾਂਦਾ ਸੀ, ਚਾਰ ਪੈਸੇ ਬਣ ਜਾਂਦੇ। ਹੁਣ ਤੱਕ ਕਿੰਨਾ ਟਾਈਮ ਹੋ ਗਿਆ, ਮੈਂ ਚੰਡੀਗੜ੍ਹ ਵੀ ਨਹੀਂ ਗਿਆਗਾ।
ਛੱਡ ਅਪ।
ਛੱਡ।
ਜੇ ਚੰਡੀਗੜ੍ਹ ਦਾ ਨਾਂ ਲਿਆ ਤਾਂ ਤੈਨੂੰ ਚੰਡੀਗੜ੍ਹ ਦੀ ਅੱਗ ਲੱਗ ਰਹੀ ਹੈ।
ਬੇਬੇ, ਕਿਹਦਾ ਰੋਲ ਕਰਦੀ ਇਹਦੇ ਵਿੱਚ?
ਕਾਲ ਆ ਗਈ, ਕੇਸ ਆ।
ਹੈਲੋ, ਹਾਂਜੀ, ਸੀਆਈਡੀ।
ਉਹ ਸੀ।
ਅੱਛਾ, ਓਕੇ।
ਓਕੇ।
ਬੇਬੇ, ਕੇਸ ਆਇਆ।
ਉਰੇ ਮੈਨੂੰ ਫੜਾ, ਮੈਂ ਗੱਲ ਕਰਾਂ। ਹੈਲੋ, ਅੱਛਾ, ਲਾਸ਼? ਓ ਮਾਈ ਗॉड, ਮੈਂ ਬਸ ਆ ਗਈ ਆਪਦੀ ਟੀਮ ਦੇ ਨਾਲ, ਬਸ ਪਹੁੰਚਣ ਵਾਲੇ ਆ। ਆ ਗਏ, ਆ ਗਏ, ਆ ਗਏ।
ਮੈਂ ਬਸ ਆ ਗਿਆ।
ਇਹਦਾ ਮਤਲਬ ਸਮਝ ਗਿਆ?
ਕੀ ਬੇਬੇ?
ਆਪਾਂ ਨੂੰ ਨਵਾਂ ਕੇਸ ਆ ਗਿਆ।
ਹਾਂ।
ਤੇ ਕੱਢ ਆਪਣੀ ਸਕਾਰਪੀਓ।
ਕਾਰ ਦੀ ਮੋਟਰਸਾਈਕਲ ਤੇ ਜਾ ਰਹੀ ਹੈ ਓਏ
ਬੇਬੇ, ਮੈਨੂੰ ਲੱਗਦਾ ਆਪਣੀ ਸਕਾਰਪੀਓ 'ਚ ਤੇਲ ਖਤਮ ਹੋ ਗਿਆ ਵਾ।
ਤੂੰ ਮੇਰੀ ਬੇਇੱਜ਼ਤੀ ਕਰਾਈ ਜਾਇਆ ਕਰਨੀ ਹੈ। ਚੁੱਕ ਚੱਕ ਲਾ ਕੇ ਵੇਖ ਲੈ, ਖਰੋ ਸਟਾਰਟ ਹੋਈ ਜਾਵੇ।
ਬੇਬੇ, ਮੈਂ ਕੋਸ਼ਿਸ਼ ਕਰਦਾ।
ਕਰੋ।
ਚੋਟ ਲੱਗ ਰਹੀ।
ਹੋ ਗਈ।
ਚੱਲ ਚੰਗਾ ਹੋ ਗਿਆ।
ਚਲੋ ਚੱਲੀਏ।
ਚਲੋ।
ਚੱਲੀਏ, ਕੇਸ ਬੇਬੇ ਅੱਜ ਸੋਲਵ ਕਰ ਹੀ ਦੇਣਾ।
ਚੰਗਾ ਚੰਗਾ, ਕਰਾਂ ਆਪਾਂ ਜਾਂਦਾ ਕੇਸ ਆ ਹੀ ਜਾਵੇ।
ਨਹੀਂ, ਇਹ ਆਪਣਾ ਲਾਸ਼ ਹੀ ਲੱਭੀ ਅਹ, ਕੀ ਹੋਈ ਹੈ?
ਇਹ ਚਲੇ ਨਾ ਉੱਥੇ ਹੁਣ ਜਾ ਜਾਣ ਕੇ ਦਿਖਾਣਗੇ ਵੀ ਕਿੱਥੇ ਲਾਸ਼ ਪਈ ਹੈ, ਕੀ ਹਿਸਾਬ ਕਿਤਾਬ ਹੈ।
ਕੇਸ ਤੇ ਵੱਡਾ ਹੀ ਬੇਬੇ ਲੱਭ ਗਿਆ।
ਯਾਰ ਕਰਨਾ।
ਆ ਬੇਬੇ, ਹਾਊਸ ਨੰਬਰ ਸੱਤ ਮੈਨੂੰ ਆਹੀ ਲੱਗਦਾ ਆ।
ਇਹਦਾ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਉਹ ਕਰ ਜਿੱਥੋਂ ਆਪਾਂ ਨੂੰ ਫੋਨ ਆਇਆ ਸੀ।
ਇਹ ਗੱਲ ਵੀ ਹੋਈ ਕਰਨੀ ਪ੍ਰੈਕਟਿਸ ਕਰਦੇ।
ਆ ਬੇਬੇ, ਪੱਕਾ ਇਹੀ ਘਰ ਆ ਨਾ?
ਹਾਂ ਹਾਂ, ਜਿੱਥੋਂ ਆਪਾਂ ਨੂੰ ਫੋਨ ਆਇਆ ਸੀ।
ਆ ਹਾਂਜੀ ਭੈਣ ਜੀ, CID ਚ ਫੋਨ ਤੁਸੀਂ ਕੀਤਾ ਸੀ?
ਹਾਂਜੀ, ਅਸੀਂ ਕੀਤਾ ਸੀ।
ਆ ਕਿੱਥੇ ਆ ਲਾਸ਼?
ਲਾਸ਼ ਨਹੀਂ, ਲੈਸ਼।
ਲੈਸ਼?
ਹਾਂਜੀ,
ਲਾਸ਼ ਕੇ ਲੈਸ਼?
ਲੈ ਲੈ ਕੱਪੜਿਆਂ ਤੇ ਲਾਉਣ ਵਾਲੀ ਹੁੰਦੀ ਹੈ।
ਸੂਟ ਤੇ ਲਾਉਣ ਵਾਲੀ ਲੈਸ਼। ਮੈਂ ਸੂਟ ਸੀਂਦੀ ਪਈ ਸੀ, ਵਿੱਚੋਂ ਪਿਆਸ ਲੱਗੀ, ਪਾਣੀ ਪੀਣ ਚਲੀ ਗਈ
ਯਾਰ, ਤੁਸੀਂ ਸਾਰੇ ਲਾਸ਼ ਲਾਸ਼ ਲੱਗੇ ਹੋ, ਉਹਦੀ ਜ਼ਬਾਨ ਥੋੜੀ ਤੱਤੀ, ਉਹ ਲੈਸ਼ ਆਖਣ ਡਈ ਸੀ।
ਉਹ ਤੇਰਾ ਇਹ ਲੈ ਜੋ ਕੱਪੜੇ ਲਾਉਣ ਵਾਲੇ।
ਉਹਨਾਂ ਦਾ ਹਾਂ, ਉਹ ਵੇਖ ਤੂੰ ਟੇਲਰ ਹੈ ਪੂਰੀ, ਉਹਦੇ ਗਲੇ 'ਚ ਪਾਈ ਹੈ।
ਇਹ CID ਨੂੰ ਤੇ ਫਿਰ ਬੜਾ ਤਗੜਾ ਕੇਸ ਲੱਭ ਗਿਆ।
ਬੇਟਾ,
ਕੇਸ ਵਿਚਾਰੇ ਦੀ ਰੋਜ਼ੀ ਮਰ ਗਈ ਅੱਜ ਦੀ, ਉਹਦਾ ਪੈਟਰੋਲ ਜ਼ਾਇਆ ਹੋ ਗਿਆ।
ਨਹੀਂ ਨਹੀਂ ਨਹੀਂ, ਕੁਛ ਨਾ ਕੁਛ ਜੁਗਾੜ ਲਾਂਗੇ।
ਤੇ ਆਉਂਦਿਆਂ ਨੂੰ ਲੈਸ਼ ਹੀ ਗਾਇਬ ਹੋ ਗਈ।
ਹੂੰ ਸਾਡੀ ਬੇਬੇ ਐਡੀ ਵੱਡੀ ਅਫਸਰ ਆ CID ਚ ਤੇ ਹੁਣ ਤੁਹਾਡੀ ਲੈਸ਼ ਲੱਭੋਗੇ? ਬੇਬੇ
ਕੇਸ ਆ ਨਾ,
ਗੱਲ ਤੇ ਵਾਕਈ ਠੀਕ।
ਵੇ ਕੀ ਗੱਲਾਂ ਕਰਦੇ ਆ, ਜ਼ਮਾਨਾ ਕੀ ਆ ਗਿਆ ਵਾ।
ਲੱਭੂ ਲੱਭੂ
ਉਹ ਤੂੰ ਬਾਅਦ ਚੁੱਪ ਕਰ ਜਾ, ਮਸਾਂ ਤਾਂ ਕੇਸ ਆਇਆ,
ਕੋਈ
ਕੇਸ ਆ।
ਚਾਰ ਪੈਸੇ ਬਣਨ ਲੱਗੇ ਆ। ਔਰ ਖਿਆਲ ਤੋਂ ਭੋਲੀ ਭਾਲੀ ਲੱਗਦੀ, ਆਪਾਂ ਨੂੰ ਠੱਗ ਲੈਣਾ।
ਓਏ ਓਏ,
ਜੀ ਤੁਸੀਂ ਕੀ ਘੁਸਰ ਮੁਸਰ ਕਰਦੇ ਪਏ ਹੋ?
ਉਹ ਨਾ ਨਾ ਭੈਣ ਜੀ, ਕੁਛ ਨਹੀਂ ਕੁਛ ਨਹੀਂ, ਅਸੀਂ ਤਾਂ ਆਪਦੀ ਡਿਸਕਸ ਕਰਦੇ ਪਏ। ਅਸੀਂ ਕਿਹਾ ਕੋਈ ਕੇਸ ਵੱਡਾ ਛੋਟਾ ਨਹੀਂ ਹੁੰਦਾ, ਬੰਦੇ 'ਚ ਜਜ਼ਬਾ ਹੋਣਾ ਚਾਹੀਦਾ ਕੇਸ ਨੂੰ ਸੋਲਵ ਕਰਨ ਦਾ।
ਬਿਲਕੁਲ।
ਅਸੀਂ ਅੱਜ ਹੀ ਤੁਹਾਨੂੰ ਤੁਹਾਡੀ ਲੈਸ਼ ਲੱਭ ਕੇ ਦੇਵਾਂਗੇ। ਕਿਉਂ ਬੇਬੇ?
ਹਾਂ, ਕੁਛ ਸਮਝਿਆ ਹਰਮਨ?
ਕੀ ਬੇਬੇ?
ਇਹਨਾਂ ਦੇ ਕਿੰਨੇ ਕੁੱਤੇ ਬਿੱਲੇ ਰੱਖੇ ਆ, ਇਹਨਾਂ ਦੇ ਕੁੱਤਿਆਂ ਬਿੱਲਿਆਂ ਨੇ ਕਿਸੇ ਨੇ ਲੈਸ਼ ਦੀ ਚੋਰੀ ਕੀਤੀ ਹੋਣੀ ਆ।
ਹੂੰ, ਸਹੀ ਗੱਲ ਆ ਬੇਬੇ, ਮੈਂ ਵੀ ਇਹੀ ਸੋਚ ਰਿਹਾ।
ਹਾਂ,
ਆਲੂ ਪਾਣੀ ਪੀਓ ਤੇ ਕੰਮ ਤੇ ਲੱਗੋ।
ਨਹੀਂ, ਦੋਵੇਂ ਤੋਂ ਪੁੱਛਣ ਨਹੀਂ ਦੇ।
ਸੋ ਹਾਂਜੀ ਭੈਣ ਜੀ, ਜਿੱਥੋਂ ਲੈਸ਼ ਚੋਰੀ ਹੋਈ ਆ ਮੈਨੂੰ ਉਸ ਜਗ੍ਹਾ ਬਾਰੇ ਪੂਰੀ ਜਾਣਕਾਰੀ ਦਿਓ। ਤੁਸੀਂ ਉਦੋਂ ਕਿੱਥੇ ਸੀ ਤੇ ਕੌਣ-ਕੌਣ ਤੁਹਾਡੇ ਗਿਆ ਬਾਅਦ ਇੱਥੇ ਆਇਆ ਤੇ ਕੀ ਕੀ ਭਾਣਾ ਵਰਤਿਆ, ਸਭ ਕੁਝ ਮੈਨੂੰ ਜਾਣਕਾਰੀ ਦਿਓ।
ਹਾਂ, ਪ੍ਰੈਕਟਿਸ ਆ ਗਈ, ਪ੍ਰੈਕਟਿਸ।
ਮੈਂ ਜੀ ਇੱਥੇ ਬੈਠੀ ਕੱਪੜੇ ਸੀ ਰਹੀ ਸੀਗੀ, ਸੀਂਦੀ ਸੀਂਦੀ ਨੂੰ ਮੈਨੂੰ ਪਿਆਸ ਲੱਗੀ, ਅੰਦਰੋਂ ਮੈਂ ਪਾਣੀ ਪੀਣ ਗਈ, ਪਾਣੀ ਪੀ ਕੇ ਜਦੋਂ ਵਾਪਸ ਆਈ ਤੇ ਲੈਸ਼ ਗਾਇਬ ਸੀ।
ਹਾਂਜੀ।
ਮਾਈ ਗॉड, ਇਹਦਾ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਲੈਸ਼ ਚੋਰੀ ਹੋ ਗਈ।
ਕੋਈ ਨਾ ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਸਾਡੀ ਬੇਬੇ ਮੇਨ ਅਫਸਰ ਆ, ਬੇਬੇ 'ਚ ਜਜ਼ਬਾ ਬਹੁਤ ਆ, ਬੇਬੇ ਨੇ ਜਿਹੜੇ
ਬੇਬੇ ਨਾਲ ਦੋ ਮਿੰਟ ਪਿੱਛੇ ਚੱਲਦੀ ਪਈ ਹੈ।
ਬੇਬੇ ਨੂੰ ਮਤਲਬ ਸਮਝਾ।
ਕੰਮ ਨੂੰ ਹੱਥ ਪਾਇਆ ਪੂਰਾ ਕਰਕੇ ਛੱਡਿਆ। ਸੋ ਭੈਣ ਜੀ ਤੁਸੀਂ ਦੱਸੋ, ਆਪਣੀ ਜਿਹੜੀ ਲੈਸ਼ ਸੀ ਕਿਹੜੇ ਰੰਗ ਦੀ ਸੀ, ਕਿੰਨੇ ਮੀਟਰ ਦੀ ਸੀ
ਹੈਗੀ ਸੀ ਉਹ ਗੁਲਾਬੀ ਤੇ ਗੋਲਡਨ ਕਲਰ ਦੀ ਸੀਗੀ,
ਤੇ ਕਿੰਨੇ ਮੀਟਰ ਦੀ ਸੀ?
ਹੋਣੀ ਹੈ ਚਾਰ ਪੰਜ ਮੀਟਰ ਦੀ।
ਚੋਰ ਕੋਈ ਨਾ ਕੋਈ ਸੁਰਾਖ ਤੇ ਜ਼ਰੂਰ ਛੱਡ ਕੇ ਗਿਆ ਹੋਊਗਾ। ਕੋਈ ਨਾ ਭੈਣ ਜੀ, ਮੈਂ ਕਰਦਾ।
ਕਿੰਨਾ ਸੀਰੀਅਸ ਮਾਹੌਲ ਬਣਿਆ ਪਿਆ ਲੈਸ ਤੋਂ।
ਇਧਰੋਂ ਆਇਆ ਹੋਊਗਾ।
CID ਏ।
ਆ ਸੀ ਉਹ ਲੱਗਦਾ ਵੀ ਮਸ਼ੀਨ 'ਚ ਪਏ ਇੱਥੇ।
ਵੇ ਭਾਈ, ਰੱਖ ਪੰਜਾਹ ਰੁਪਈਏ ਇੱਥੇ ਮੇਰੇ ਪੈਸੇ ਜਿਹੜੇ ਜੇਬ 'ਚ ਪਾਏ ਆ।
ਭੈਣ ਜੀ ਉਹ ਤੇ ਮੈਂ ਚੈੱਕ ਕਰ ਰਿਹਾ ਸੀ ਨੋਟ ਸਹੀ ਆ ਕਿ ਗਲਤ ਆ, ਕਿਤੇ ਕਈ ਵਾਰੀ ਨਕਲੀ ਨੋਟ ਆ ਜਾਂਦੇ ਨਾ।
ਨਹੀਂ, ਇਹ ਸਹੀ ਹੈ, ਇਹ ਸਹੀ ਹੈ, ਮੈਂ ਰੀਲਾਂ ਰੂਲਾਂ ਲਿਆਉਣ ਵਾਸਤੇ ਹੀ ਰੱਖਿਆ ਮਸ਼ੀਨ ਦੇ ਵਿੱਚ।
ਭੈਣ ਜੀ ਤੁਸੀਂ ਤੇ ਗੁੱਸਾ ਹੀ ਕਰ ਗਏ ਹੋ।
ਪੰਜਾਹ ਰੁਪਏ ਕਿਲੋ ਚੋਰੀ ਕਰਨ ਦਾ
ਇਹ CID ਘੱਟ ਤੇ ਚੋਰ ਬਹੁਤੇ।
ਤਾਂ ਹੀ ਬੇਬੀ ਕਹਿੰਦੇ ਠੱਗ ਠੱਗ ਲਾਂਗੇ ਆਪਾਂ।
ਮੈਨੂੰ ਤੇ ਕੋਈ ਸਮਝ ਨਹੀਂ ਆ ਰਹੀ, ਤੂੰ ਹੀ ਕਰ ਕੋਈ ਹੱਲ।
ਆਪਾਂ ਤਸੱਲੀਆਂ ਲੈ ਕੇ ਲੈਸ਼ ਤੇ ਮੱਥੇ ਮਾਰ ਕੇ ਇਹਨਾਂ ਤੋਂ ਪੈਸੇ ਵਾਪਸ ਸਾਰੇ ਲੈ ਲਾਂਗੇ ਆਪਾਂ।
ਤੇ ਲਾ- ਲਾਈਏ ਕੋਈ ਜੁਗਾੜ ਫਿਰ?
ਹਾਂ।
ਬੇਬੇ, ਘਰ ਵੀ ਤਕੜਾ ਜਿਹਾ ਹੀ ਲੱਗਦਾ। ਘੱਟੋ ਘੱਟ ਇਹਨਾਂ ਤੋਂ ਆਪਾਂ ਚਾਰ ਪੰਜ ਸੌ ਰੁਪਈਆ ਲਵਾਂਗੇ।
ਚਾਰ ਪੰਜ ਸੌ ਰੁਪਏ ਭਾਵੇਂ ਕਿੰਨੀ ਲਾਇਸੈਂਸ ਹੋਵੇ।
ਨਹੀਂ, ਪੈਸੇ ਵੱਧ ਲਵਾਂਗੇ, ਦਸ ਪੰਦਰਾਂ ਹਜ਼ਾਰ ਤਾਂ ਲਵਾਂਗੇ ਹੀ।
ਬੇਬੇ, ਦਸ ਪੰਦਰਾਂ ਹਜ਼ਾਰ ਦਾ ਤੇ ਸੂਟ ਆ ਜਾਂਦਾ ਹੈ।
ਦੇ ਦੇਵਾਂਗੇ ਆਪਾਂ।
ਜੈ ਜੈ ਲਾਲਾ ਚੱਲ।
ਨਹੀਂ, ਇੰਨੇ ਬਥੇਰੇ।
ਦੋ ਤਿੰਨ ਹਜ਼ਾਰ ਠੀਕ ਆ ਬੇਬੇ।
ਨਹੀਂ ਨਹੀਂ,
ਦੋ ਤਿੰਨ ਹਜ਼ਾਰ ਠੀਕ ਹੈ, ਜਾਇਜ਼ ਹਜ਼ਾਰ।
ਬੇਬੇ, ਆਪਣੇ ਕੋਲੇ ਤਾਂ ਦਸ ਵੀਹ ਰੁਪਈਏ ਲੈਸ਼ ਲਈ ਵੀ ਨਹੀਂ ਹੈਗੇ।
ਆਪਾਂ ਇਹਨਾਂ ਤੋਂ ਹਜ਼ਾਰ ਹੀ ਫੜ ਲਾਂਗੇ, ਮੁੜ ਕੇ ਮੋੜ ਦਿਆਂਗੇ।
ਉਹ ਸਾਰੇ ਪਾਣ ਲੱਗੇ ਬਾਅਦ ਚ ਮੋੜ ਦੇ ਕੋਈ।
ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਕਰਦੇ ਕੋਈ ਹੱਲ।
ਕੋਈ ਹੱਲ ਕਰੋ ਮਸਲਾ। ਹੁਣ ਵੀਹ ਪੱਚੀ ਹਜ਼ਾਰ ਦਾ ਮੇਰਾ ਸੂਟ ਆ, ਸਾਡੀ ਰਿਸ਼ਤੇਦਾਰੀ 'ਚੋਂ ਵਿਆਹ ਵਾ, ਇਹ ਤਾਂ ਮੈਂ ਪਾ ਕੇ ਜਾਣਾ।
ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਮਸਲਾ ਹੱਲ ਹੋ ਜਾਊਗਾ। ਤੇ ਮਾੜੇ ਜੇ ਵੀਹ ਕੁ ਰੁਪਈਏ ਦਿਆ ਜੀ।
ਜੀ।
ਕਿਉਂ, ਵੀਹ ਰੁਪਏ ਕੀ ਕਰਨੇ ਤੁਸੀਂ?
ਅਫਸਰ ਠੰਡਾ ਠੁੰਡਾ ਪੀਣਗੇ, ਫੇਰ ਹੀ ਦਿਮਾਗ ਕੰਮ ਕਰੂਗਾ।
ਅੱਛੇ ਦੇ ਫਿਰ।
ਠੰਡਾ ਪਾਣੀ ਦਾ ਪਿਆਤਾ ਤੁਹਾਨੂੰ।
ਭੈਣ ਜੀ, ਜ਼ਰੂਰੀ ਆ ਮਾੜਾ ਜਿਹਾ, ਉਹਨਾਂ ਦੇ ਬਿਨਾਂ ਦਿਮਾਗ ਨਹੀਂ ਚੱਲਦਾ ਸਾਡੇ ਮੈਮ ਦਾ।
ਲੈ ਲੈਸ ਤਾਂ ਆ ਰਹੀ।
ਉਹ
ਲੈ ਬੇਬੇ, ਲੈਸ਼ ਤੇ ਲੱਭ ਗਈ।
ਗਲੀ ਪਈ ਬੈਠੀ ਹੈ।
ਹਾਂ ਬੇਬੇ।
ਇਹ ਤਾਂ ਆਪਾਂ ਨੂੰ ਹੀ ਘਾਟਾ ਪੈ ਗਿਆ। ਜਿਹੜਾ ਚਾਰ ਪੰਜ ਸੌ ਬਣਨਾ ਸੀ, ਆਪਾਂ ਨੂੰ ਉਹ ਵੀ ਨਹੀਂ ਮਿਲਣਾ। ਲੈਸ਼ ਤਾਂ ਉਹਨੇ ਆਪੇ ਭਾਲ ਲਈ।
ਬੇਬੇ, ਕੋਈ ਸੌ ਦੋ ਸੌ ਤੇ ਦੇਣਗੇ ਹੀ।
ਕੀ ਪਤਾ ਨਹੀਂ ਦੇਣਾ ਉਹਨਾਂ ਨੇ। ਜਦੋਂ ਲੈਸ਼ ਤਾਂ ਉਹਨੇ ਆਪਦੇ ਆਪ ਭਾਲ ਲਈ।
ਤੇ ਆਪਣਾ ਜਿਹੜਾ ਤੇਲ ਲੱਗਾ ਹੈ?
ਤੇ ਉਹ ਸੌ ਉਹਨਾਂ ਨੇ ਮਿਲਣਾ ਵੀ ਤੇਲ ਲੱਗਾ ਉਹਨਾਂ ਦਾ। ਮਿਹਨਤ ਕਰਕੇ ਵੇਖ ਲਈਏ।
ਚੱਲ ਕੋਈ ਨਾ ਬੇਬੇ, ਮੈਂ
ਮਿਹਨਤ ਕਰਕੇ ਵੇਖ
ਹਾਂ,
ਮਿੰਨਤਾਂ ਕਰਕੇ
ਲਈ।
ਮਿਹਨਤ ਮਿਹਨਤ ਕਰ ਦੇਣਗੇ।
ਵੇਖਦਾ। ਸੌ ਦੋ ਸੌ ਨਹੀਂ ਤੇ ਪੰਜਾਹ ਤੇ ਦੇਣਗੇ ਹੀ ਜਿਹੜੇ ਮਸ਼ੀਨ 'ਚ ਪਏ।
ਹਾਂ, ਮੈਂ ਹਾਂ, ਮਿਹਨਤ ਕਰ ਲਾ, ਮਿਹਨਤ ਕਰ ਲਾ।
ਹਾਂ।
ਮੈਂ
ਸੋ ਭੈਣ ਜੀ, ਬੜੀ ਖੁਸ਼ੀ ਹੋਈ ਤੁਹਾਡੀ ਲੈਸ਼ ਲੱਭ ਗਈ। ਅਸੀਂ ਤਾਂ ਇੰਨੀ ਦੂਰੋਂ ਆਏ, ਸਾਡਾ ਦੋ ਤਿੰਨ ਸੌ ਦਾ ਤੇ ਤੇਲ ਹੀ ਲੱਗ ਗਿਆ ਏ।
ਮਿਹਨਤ ਕਰ।
ਚੰਗਾ ਜੀ, ਨਮਸਤੇ, ਪੈ ਜਾਓ ਆਪਦੇ ਰਸਤੇ।
ਤਾਂ ਮਤਲਬ ਸਮਝਿਆ ਹਰਮਨ?
ਕੀ ਬੇਬੇ?
ਇਹਨਾਂ ਦਾ ਆਪਾਂ ਨੇ ਇੱਕ ਰੁਪਈਆ ਵੀ ਨਹੀਂ ਦੇਣਾ।
ਇਹ ਤੇ ਮਾੜੀ ਕਰ ਗਏ ਬੇਬੇ।
ਮੇਰੀਆਂ ਤੇ ਖੱਖੜੀਆਂ ਵਿੱਚੇ ਰਹਿ ਗਈਆਂ ਨਾ।
ਤੇ ਬੇਬੇ, ਮੇਰਾ ਚੰਡੀਗੜ੍ਹ ਵਿੱਚ ਰਹਿ ਗਿਆ।
ਤੇ ਮੇਰੀਆਂ ਖੱਖੜੀਆਂ ਵੀ ਵਿੱਚੇ ਰਹਿ ਗਈਆਂ।
ਖੱਟਣੇ ਲੱਗੇ।
ਬਾਕੀ ਗੱਲਾਂ ਦੀਆਂ ਗੱਲਾਂ, ਤੁਹਾਡੀ ਗੱਡੀ ਬਹੁਤ ਸੋਹਣੀ ਆ।
ਉਹ ਪੰਜਾਹ ਦੀ
ਹਨਾ ਜੀ, ਬਹੁਤ ਸੋਹਣੀ ਗੱਡੀ ਆ।
ਹਾਂਜੀ, ਸੋਹਣੀ ਲੱਗੀ।
ਬਹੁਤ ਸੋਹਣੀ ਆ, ਸਿਰਾ ਹੀ ਆ ਜੀ। ਚਲੋ ਠੀਕ ਆ ਭੈਣ ਜੀ,
ਪੰਜਾਹ ਵੀਹ ਰੁਪਏ ਤੇ ਪੰਜਾਹ ਮਾਰ ਲਿਆਉਂਦੇ।
ਚੱਲੀਏ ਬੇਬੇ।
ਚਲੋ।
ਬੇਬੇ, ਤੇਰੀਆਂ ਖੱਖੜੀਆਂ ਦਾ ਇੰਤਜ਼ਾਮ ਹੋ ਗਿਆ ਵਾ।
ਅਮੇਜ਼ਿੰਗ।
ਹੈਲੋ, ਹਾਂਜੀ, C I D case. ਅੱਛਾ, ਲਾਸ਼।
ਲਾਸ਼ ਕਿ ਲੈਸ਼?
ਲੈ
ਬੇਬੇ, ਲਾਸ਼।
ਚੰਗੀ ਤਰ੍ਹਾਂ ਪੁੱਛ ਲਓ, ਲੈਸ਼ ਨਾ ਹੋਵੇ।
ਲੈ।
ਲਾਸ਼ ਕਿੱਥੇ? ਅਸੀਂ ਆ ਗਏ ਹੁਣੇ। ਚੱਲੀਏ ਬੇਬੇ।
ਚਲੋ ਚਲੋ।
ਉਹ ਠੀਕ ਹੈ।
ਟੂ ਬੀ ਕੰਟੀਨਿਊ ਜੀ।
ਲੋ ਜੀ,
ਅਗਲਾ ਕੇਸ ਮਿਲ ਗਿਆ, ਫਿਰ ਲਾਸ਼ ਦਾ ਕੇਸ ਮਿਲ ਹੀ ਗਿਆ ਫਿਰ ਮੈਨੂੰ।
ਬੇਬੇ ਨੂੰ ਇੱਕ ਹੋਰ ਕੇਸ ਲੱਭ ਗਿਆ।
ਕਹਿੰਦੀ ਪੁੱਛ ਲੈ, ਕਨਫਰਮ ਕਰ ਫਿਰ ਲਾਸ਼ ਨਹੀਂ ਹੈਗੀ, ਕਿਉਂਕਿ ਲਾਸ਼ ਦੇ ਇੱਧਰ ਵੀ ਕੁਹਾੜੇ ਪੈ ਨੇ ਉਹਦੇ।
ਬੇਬੇ ਨੂੰ ਤਾਂ ਨਾ ਕੇਸ ਨਾਲ ਸੀ, ਨਾ ਲਾਸ਼ ਨਾਲ ਸੀ, ਬੇਬੇ ਨੂੰ ਆਪਣੀ ਸਿਰਫ ਖੜਕੜੀਆਂ ਦੇ ਨਾਲ ਸੀ।
ਨਹੀਂ, ਕੇਸ ਦਾ ਫੀਸ ਤਾਂ ਨਹੀਂ ਲੈ ਲਈ ਆਪਾਂ।
ਪੰਜਾਹ ਰੁਪਏ।
ਹਾਂ, ਵੀਹ ਰੁਪਏ ਮੰਗੇ ਸੀ ਨਾ ਪਹਿਲੇ, ਹੁਣ ਪੰਜਾਹ ਚੋਰੀ।
ਉਹ ਵੀਹ ਰੁਪਏ ਤੇ ਸਿਰਫ ਲੈਸ ਲਿਆ।
ਤੇ ਯਾਰ, ਜਿਵੇਂ ਦਾ ਕੇਸ ਆ, ਉਹਨੇ ਪੈਸੇ ਲੱਭ ਗਏ।
ਨਹੀਂ, ਵੀਹ ਰੁਪਏ ਉਹਨੇ ਲਏ ਸਨ, ਉਹਨੇ ਸਕੀਮ ਲਾਈ ਸੀ ਕਿ ਵੀਹ ਰੁਪਏ ਦੀ ਲੈਸ ਲਿਆ ਕੇ ਤੇ ਚਾਰ ਪੰਜ ਸੌ ਆਪਾਂ ਝਾੜ ਲਾਂਗੇ ਇਹਦੇ ਕੋਲੋਂ, ਲੰਗਣੀ ਜੀ ਲਾ।
ਅੱਛਾ, ਸ਼ਹਿਰੋਂ ਲਿਆ ਕੇ ਹੋਰ।
ਹਾਂ,
ਉਹ ਉਲਟਾ ਤੇ ਕਹਿੰਦੇ ਠੰਡਾ ਮਿੱਠਾ ਪੀਣ ਦਾ ਬਹਾਨਾ ਕਰਨਾ ਸੀ।
ਤੇ ਉਹ ਉਹ ਚਾਰ ਪੰਜ ਸੌ ਤੋਂ ਪੰਜਾਹ ਰੁਪਏ ਉਹ ਵੀ ਚੋਰੀ ਦੇ ਚੁੱਕਣੇ ਪਏ, ਫੀਸ ਤੇ ਉਹ ਵੀ ਨਹੀਂ ਲੱਗੀ।
ਵੀਹ ਕੇ ਲੱਭੇ
ਉਹ ਜਿਹੜਾ ਪੈਟਰੋ- ਪੈਟਰੋਲ ਸਾੜਿਆ ਉਹ ਵੱਖਰਾ।
ਐਵੇਂ।
ਚਲੋ ਜੀ।
ਹਾਂਜੀ ਤੇ ਵੀਰੋ, ਇਹ ਸੀ ਆਪਣਾ ਫਨੀ CID content ਜਿਹੜਾ ਆਪਾਂ ਦੇਖਿਆ ਹੈ ਤੇ ਉਮੀਦ ਕਰਦਾ ਕਿ ਤੁਹਾਨੂੰ ਬਹੁਤ ਹੀ ਚੰਗਾ ਵਧੀਆ ਲੱਗਿਆ ਹੋਵੇਗਾ, ਕਿਉਂਕਿ ਬੇਬੇ ਇਹਦੇ ਵਿੱਚ ਬਹੁਤ ਅੱਛਾ ਕੰਮ ਕਰ ਰਹੀ ਹੈ, ਪਰ ਬੇਬੇ ਦੋ ਤਿੰਨ ਮਿੰਟ ਪਿੱਛੇ ਚੱਲਦੀ ਪਈ ਹੈ।
ਉਹ ਸਮਝਿਆ, ਆਪਣੀ ਵੀਡੀਓ ਮੁੱਕ ਗਈ।
ਆਪਣੀ ਵੀਡੀਓ ਹੋ ਗਿਆ ਜੀ, ਬੇਬੇ ਦੋ ਤਿੰਨ ਮਿੰਟ ਪਿੱਛੇ ਚੱਲਦੀ ਪਈ ਹੈ। ਹੁਣ ਬੇਬੇ ਜਿਹੜੀ ਹੈ ਨਾ ਅਪਡੇਟ ਹੋਣ ਵਾਲੀ ਹੈ। ਆਪਾਂ ਫਿਰ ਵੇਖਦੇ ਹਾਂ, ਆਪਾਂ ਇਹਦਾ ਅਗਲਾ ਪਾਰਟ ਵੇਖਾਂਗੇ।
ਹਾਂ।
ਬਹੁਤ ਫਨੀ ਵੀਡੀਓ ਹੈਗੀ, ਬਹੁਤ ਫਨੀ ਕੰਟੈਂਟ ਆ ਤੇ ਬੜਾ ਮਜ਼ਾ ਆਇਆ ਵੇਖ ਕੇ। ਤੇ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ। ਆਪਣੇ ਕੋਈ ਖਿਆਲ ਰੱਖੋ। ਅੱਲਾਹ ਹਾਫਿਜ਼।